ਲਓ ਜੀ, ਅਕਾਲੀ ਦਲ 'ਚ ਹੋ ਰਹੀ ਬਗਾਵਤ ਕਰਕੇ ਨਵਾਂ ਨਤੀਜਾ ਨਿਕਲ ਆਇਆ ਤੇ ਆਖਰ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦੇ ਵਿੱਚ ਬਗਾਵਤ ਨੂੰ ਮੁੱਖ ਰੱਖਦਿਆਂ ਹੋਇਆਂ ਨਵਾਂ ਤੇ ਵੱਡਾ ਫੈਸਲਾ ਲੈਣਾ ਪੈ ਗਿਆ। ਫੈਸਲਾ ਕੀ ਲਿਆ? ਸੁਖਬੀਰ ਬਾਦਲ ਨੇ ਅੱਜ ਅਕਾਲੀ ਦਲ ਦਾ ਪ੍ਰਧਾਨ ਨਿਯੁਕਤ ਕਰ ਦਿੱਤਾ ਬਲਵਿੰਦਰ ਸਿੰਘ ਭੂੰਦੜ ਨੂੰ ਔਰ ਸੁਖਬੀਰ ਬਾਦਲ ਨੇ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਬਲਵਿੰਦਰ ਸਿੰਘ ਭੂੰਦੜ ਨੂੰ। ਪਿਛਲੇ ਦਿਨਾਂ ਤੋਂ ਬਹੁਤ ਵੱਡਾ ਰੌਲਾ ਅਕਾਲੀ ਦਲ 'ਚ ਪਿਆ ਹੋਇਆ ਸੀ। ਬਹੁਤ ਵੱਡੀ ਗਿਣਤੀ ਲੀਡਰ ਛੱਡ ਗਏ ਅਕਾਲੀ ਦਲ ਨੂੰ ਇਸੇ ਮੁੱਦੇ ਤੇ ਕਿ ਪ੍ਰਧਾਨ ਬਦਲੋ, ਹੋਰ ਬੰਦੇ ਨੂੰ ਪ੍ਰਧਾਨ ਬਣਾਓ। ਪਰ ਸੁਖਬੀਰ ਬਾਦਲ ਸਾਹਿਬ ਪ੍ਰਧਾਨਗੀ ਨਾ ਛੱਡ ਰਹੇ ਸੀ, ਨਾ ਕਿਸੇ ਹੋਰ ਨੂੰ ਪ੍ਰਧਾਨ ਬਣਾ ਰਹੇ ਸੀ। ਪਰ ਹੁਣ ਜਦੋਂ ਅਕਾਲੀ ਦਲ ਨੂੰ ਵੱਡੀ ਗਿਣਤੀ ਆਗੂ ਛੱਡ ਗਏ ਨੇ ਤੇ ਹੁਣ ਤਾਜ਼ਾ ਤਾਜ਼ਾ ਜਿਹੜਾ ਡਿੰਪੀ ਢਿੱਲੋਂ ਹੈ, ਉਹਨੇ ਵੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਤੇ ਉਹਨੇ ਵੀ ਝਾੜੂ ਫੜ ਲਿਆ। ਤਾਂ ਹੁਣ ਸੁਖਬੀਰ ਬਾਦਲ ਨੇ ਪ੍ਰਧਾਨ ਬਦਲ ਦਿੱਤਾ ਤੇ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਬਲਵਿੰਦਰ ਸਿੰਘ ਭੂੰਦੜ ਨੂੰ। ਸੁਖਬੀਰ ਬਾਦਲ ਮੁੱਖ ਪ੍ਰਧਾਨ ਵਜੋਂ ਅਜੇ ਹੈਗੇ ਨੇ, ਪਰ ਨਾਲ ਉਹਨਾਂ ਕਾਰਜਕਾਰੀ ਪ੍ਰਧਾਨ ਬਣਾ ਲਿਆ। ਔਰ ਇਹ ਸਾਰਾ ਕੁਝ ਉਦੋਂ ਕੀਤਾ ਗਿਆ ਜਦੋਂ ਕੱਲ੍ਹ ਨੂੰ 30 ਅਗਸਤ ਨੂੰ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਲੈਣਾ ਹੈ। ਸੁਖਬੀਰ ਬਾਦਲ ਦੇ ਖਿਲਾਫ ਜਿਹੜੀਆਂ ਸ਼ਿਕਾਇਤਾਂ ਹੋਈਆਂ ਨੇ, ਸੁਖਬੀਰ ਬਾਦਲ ਤੇ ਜਿਹੜੇ ਇਲਜ਼ਾਮ ਲੱਗੇ ਨੇ, ਅਕਾਲੀ ਦਲ ਦੇ ਬਾਗੀ ਧੜੇ ਤੇ ਹੋਰ ਕਾਫੀ ਸਾਰੇ ਸਿੱਖਾਂ ਨੇ ਇਲਜ਼ਾਮ ਲਾਏ ਹੋਏ ਨੇ ਕਿ ਸੁਖਬੀਰ ਬਾਦਲ ਨੇ ਅਕਾਲੀ ਦਲ ਦਾ ਪ੍ਰਧਾਨ ਰਹਿੰਦਿਆਂ ਅਕਾਲੀ ਦਲ ਦੇ ਵਿੱਚ ਪੰਥਕ ਫੈਸਲੇ ਨਹੀਂ ਲਏ ਤੇ ਪੰਥਕ ਰਵਾਇਤਾਂ ਤੋਂ ਉਲਟ ਚੱਲਦਾ ਰਿਹਾ। ਤੇ ਉਹਦੇ ਉੱਪਰ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਲਿਖਤੀ ਪੁੱਛਿਆ ਗਿਆ ਸੀ, ਤਲਬ ਕੀਤਾ ਗਿਆ ਸੀ, ਤਾਂ ਸੁਖਬੀਰ ਬਾਦਲ ਨੇ ਫਿਰ ਅਕਾਲ ਤਖਤ ਸਾਹਿਬ ਨੂੰ ਲਿਖਤੀ ਤੌਰ ਤੇ ਕਿਹਾ ਸੀ ਕਿ ਮੈਂ ਜੋ ਵੀ ਗੁਨਾਹ ਗਲਤੀਆਂ ਕੀਤੀਆਂ ਨੇ, ਉਹ ਤੇ ਕੋਈ ਮੈਂ ਸਫਾਈ ਨਹੀਂ ਦੇਣੀ। ਮੈਂ ਝੁਕ ਕੇ ਕਹਿਣਾ ਕਿ ਜੋ ਸਜ਼ਾ ਅਕਾਲ ਤਖਤ ਲਾਏਗਾ, ਮੈਂ ਭੁਗਤਣ ਲਈ ਤਿਆਰ ਹਾਂ। ਤਾਂ ਹੁਣ ਕੱਲ੍ਹ ਨੂੰ ਪੰਜ ਸਿੰਘ ਸਾਹਿਬਾਨ ਅਕਾਲ ਤਖਤ ਦੇ, ਉਹਨਾਂ ਨੇ ਇਸ ਮੁੱਦੇ ਤੇ ਫੈਸਲਾ ਦੇਣਾ ਹੈ। ਉਸ ਤੋਂ ਪਹਿਲਾਂ ਹੀ ਸੁਖਬੀਰ ਬਾਦਲ ਨੇ ਹੁਣ ਕਾਰਜਕਾਰੀ ਪ੍ਰਧਾਨ ਅਕਾਲੀ ਦਲ ਦਾ ਬਣਾਤਾ। ਕਿਹਨੂੰ ਬਣਾਤਾ? ਬਲਵਿੰਦਰ ਸਿੰਘ ਭੂੰਦੜ ਨੂੰ। ਚੁਫੇਰੇ ਚਰਚਾ ਹੋ ਰਹੀ ਹੈ ਕਿ ਇਹ ਕਿੰਨਾ ਕੁ ਵੱਡਾ ਬਦਲਾਅ ਮੰਨਿਆ ਜਾਏ। ਕੁਝ ਲੋਕ ਕਹਿ ਰਹੇ ਨੇ ਵੀ ਵੇਖੋ ਜੀ, ਬਲਵਿੰਦਰ ਸਿੰਘ ਭੂੰਦੜ ਨੂੰ ਸਿਰਫ ਕਾਰਜਕਾਰੀ ਪ੍ਰਧਾਨ ਹੀ ਬਣਾਇਆ, ਪੱਕਾ ਪ੍ਰਧਾਨ ਤਾਂ ਅਜੇ ਸੁਖਬੀਰ ਬਾਦਲ ਹੀ ਹੈ ਤੇ ਇਹ ਕੋਈ ਬਹੁਤ ਵੱਡਾ ਬਦਲਾਅ ਨਹੀਂ ਹੈ। ਪਰ ਦੂਜੇ ਪਾਸੇ ਵਿਚਾਰ ਇਹ ਵੀ ਆ ਰਿਹਾ ਹੈ, ਜਿਹੜਾ ਕਿ ਠੀਕ ਹੈ, ਵੀ ਆਖਰ ਸੁਖਬੀਰ ਸਿੰਘ ਬਾਦਲ ਨੂੰ ਇਹ ਫੈਸਲਾ ਲੈਣਾ ਪੈ ਗਿਆ, ਇਸ ਗੱਲ ਤੇ ਮੰਨਣਾ ਪੈ ਗਿਆ ਵੀ ਪ੍ਰਧਾਨ ਸ਼ਬਦ ਅਕਾਲੀ ਦਲ ਦੇ ਵਿੱਚ ਕਿਸੇ ਹੋਰ ਦੇ ਨਾਂ ਨਾਲ ਵੀ ਲੱਗ ਸਕਦਾ ਹੈ। ਤੇ ਉਹ ਸੁਖਬੀਰ ਬਾਦਲ ਨੇ ਚਾਹੇ ਅੱਗੇ ਕਾਰਜਕਾਰੀ ਲਿਖਤਾ, ਪਰ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਬਣਾਉਣਾ ਪੈ ਗਿਆ। ਤੇ ਹੁਣ ਅਸਲੀ ਪ੍ਰਧਾਨ ਵੀ ਕੋਈ ਹੋਰ ਬਣ ਸਕਦਾ ਅਕਾਲੀ ਦਲ ਦਾ। ਸੁਖਬੀਰ ਬਾਦਲ ਨੂੰ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਪਾਸੇ ਜਾਣਾ ਪੈ ਸਕਦਾ ਹੈ, ਅਸਤੀਫਾ ਦੇਣਾ ਪੈ ਸਕਦਾ ਹੈ, ਪਰ ਉਹਦੇ ਲਈ ਅਜੇ ਥੋੜਾ ਇੰਤਜ਼ਾਰ ਹੋਰ ਕਰਨਾ ਪਏਗਾ। ਸੁਖਬੀਰ ਬਾਦਲ ਸਾਹਿਬ ਨੂੰ ਵੱਡਾ ਝਟਕਾ ਤਾਂ ਲੱਗ ਚੁੱਕਾ ਹੈ। ਪਿਛਲੇ ਦਿਨੀ ਡਿੰਪੀ ਢਿੱਲੋਂ ਜਦੋਂ ਅਕਾਲੀ ਦਲ ਨੂੰ ਛੱਡ ਕੇ ਆਇਆ, ਤਾਂ ਉਸ ਤੋਂ ਪਹਿਲਾਂ ਅਕਾਲੀ ਦਲ ਦੇ ਕਿੰਨੇ ਵੱਡੇ ਵੱਡੇ ਲੀਡਰ ਛੱਡ ਗਏ, ਇਹੀ ਮੰਗ ਕਰਦੇ ਕਰਦੇ ਵੀ ਪ੍ਰਧਾਨ ਬਦਲੋ, ਪ੍ਰਧਾਨ ਬਦਲੋ। ਦੇਖੋ, ਚਰਨਜੀਤ ਬਰਾੜ ਸੁਖਬੀਰ ਬਾਦਲ ਹੋਰਾਂ ਦਾ ਬੜਾ ਹੀ ਨੇੜਲਾ ਵਿਸ਼ਵਾਸ ਪਾਤਰ ਸੀ, ਉਹ ਵੀ ਪਿਛਲੇ ਦਿਨੀ ਛੱਡ ਗਿਆ। ਪ੍ਰੇਮ ਸਿੰਘ ਚੰਦੂਮਾਜਰਾ ਵੱਡਾ ਲੀਡਰ ਸੀ ਅਕਾਲੀ ਦਲ ਦਾ, ਉਹ ਵੀ ਅਕਾਲੀ ਦਲ ਨੂੰ ਛੱਡ ਗਿਆ। ਬੀਬੀ ਜਗੀਰ ਕੌਰ ਛੱਡ ਗਈ, ਗੁਰਪ੍ਰਤਾਪ ਵਡਾਲਾ ਛੱਡ ਗਿਆ, ਸਿਕੰਦਰ ਸਿੰਘ ਮਲੂਕਾ ਛੱਡ ਗਿਆ ਤੇ ਮਨਪ੍ਰੀਤ ਇਆਲੀ ਵੀ ਲਗਾਤਾਰ ਸਵਾਲ ਉਠਾ ਰਿਹਾ। ਕਿੰਨੇ ਸਾਰੇ ਛੱਡ ਗਏ। ਤਾਂ ਹੁਣ ਸੂਪੜਾ ਸਾਫ਼ ਹੁੰਦਾ ਵੇਖ ਕੇ ਸੁਖਬੀਰ ਬਾਦਲ ਨੇ ਇਸ ਫੈਸਲੇ ਦੇ ਉੱਪਰ ਹਾਮੀ ਭਰੀ ਹੈ ਔਰ ਪੰਜਾਬ ਦਾ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਜਿਹੜਾ ਉਹ ਬਲਵਿੰਦਰ ਸਿੰਘ ਭੂੰਦੜ ਨੂੰ ਬਣਾ ਦਿੱਤਾ ਗਿਆ। ਦੇਖੋ, ਵਕਤ ਰਹਿੰਦਿਆਂ ਜੇ ਸੁਖਬੀਰ ਬਾਦਲ ਇਹੀ ਫੈਸਲਾ ਕਰ ਲੈਂਦਾ ਜਾਂ ਇੱਥੋਂ ਤੱਕ ਸਹਿਮਤ ਹੋ ਜਾਂਦਾ, ਤਾਂ ਸ਼ਾਇਦ ਅਕਾਲੀ ਦਲ ਦਾ ਇੰਨਾ ਵੱਡਾ ਨੁਕਸਾਨ ਨਾ ਹੁੰਦਾ, ਕਿਉਂਕਿ ਅਕਾਲੀ ਦਲ ਦੇ ਵੱਡੀ ਗਿਣਤੀ ਲੀਡਰ ਇਹੀ ਕਹਿੰਦੇ ਕਹਿੰਦੇ ਪਾਸੇ ਚਲੇ ਗਏ ਵੀ ਪ੍ਰਧਾਨ ਬਦਲੋ, ਸੁਖਬੀਰ ਬਾਦਲ ਦੀ ਅਗਵਾਈ 'ਚ ਪਾਰਟੀ ਠੀਕ ਨਹੀਂ ਚੱਲ ਰਹੀ, ਪਾਰਟੀ ਦੀ ਬੇੜੀ ਡੁੱਬਦੀ ਜਾ ਰਹੀ ਹੈ, ਪਾਰਟੀ ਥੱਲੇ ਹੀ ਥੱਲੇ ਬਹਿੰਦੀ ਜਾ ਰਹੀ ਹੈ। ਤੇ ਸੁਖਬੀਰ ਬਾਦਲ ਸਾਹਿਬ ਲਗਾਤਾਰ ਪ੍ਰਧਾਨਗੀ ਦੀ ਕੁਰਸੀ ਦੇ ਨਾਲ ਚੁੰਬੜ ਕੇ ਬੈਠੇ ਰਹੇ। ਬਹੁਤ ਸਾਰੇ ਅਕਾਲੀ ਦਲ 'ਚ ਜਿਹੜੇ ਆਗੂ ਨੇ, ਉਹ ਵੀ ਇੰਝ ਹੀ ਸੋਚਦੇ ਰਹੇ ਵੀ ਸੁਖਬੀਰ ਬਾਦਲ ਤੋਂ ਬਿਨਾਂ ਤਾਂ ਸ਼ਾਇਦ ਕੋਈ ਪ੍ਰਧਾਨ ਹੋ ਹੀ ਨਹੀਂ ਸਕਦਾ, ਜਾਂ ਸੁਖਬੀਰ ਬਾਦਲ ਤੋਂ ਬਿਨਾਂ ਤਾਂ ਸ਼ਾਇਦ ਕੋਈ ਪ੍ਰਧਾਨਗੀ ਦੇ ਯੋਗ ਹੀ ਨਹੀਂ ਬੰਦਾ। ਇੰਨੇ ਬੰਦੇ ਅਕਾਲੀ ਦਲ 'ਚ, ਜਦੋਂ ਇੱਕ ਬੰਦੇ ਦੀ ਅਗਵਾਈ 'ਚ ਪੰਜ ਚੋਣਾਂ ਲੜ ਲੀਆਂ ਤੇ ਪੰਜਾਂ ਦੇ ਵਿੱਚ ਕਰਾਰੀ ਹਾਰ ਮਿਲੀ ਹੈ, ਤਾਂ ਫਿਰ ਪ੍ਰਧਾਨ ਬਦਲਿਆ ਜਾ ਹੀ ਸਕਦਾ। ਪਰ ਪਤਾ ਨਹੀਂ ਕਿਉਂ ਅਕਾਲੀ ਦਲ ਨੂੰ ਤੇ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਇੰਜ ਲੱਗ ਨਹੀਂ ਰਿਹਾ ਸੀ। ਹੁਣ ਜਦੋਂ ਲਗਭਗ 70% ਅਕਾਲੀ ਦਲ ਦੇ ਆਗੂ ਅਕਾਲੀ ਦਲ ਨੂੰ ਮੇਰੇ ਖਿਆਲ ਨਾਲ ਛੱਡ ਕੇ ਚਲੇ ਗਏ ਨੇ, ਤਾਂ ਹੁਣ ਸੁਖਬੀਰ ਬਾਦਲ ਹੋਰਾਂ ਨੇ ਇਹ ਕਦਮ ਚੁੱਕਿਆ ਤਾਂ ਹੈ, ਪਰ ਹੁਣ ਉਹ ਗੱਲ ਹੈ ਅਖੇ ਪੀਛੇ ਪਛਤਾਇਆ ਕਿਆ ਹੋਤ, ਜਬ ਚਿੜੀਆ ਚੁਗ ਗਈ ਖੇਤ। ਹੁਣ ਮੈਨੂੰ ਲੱਗਦਾ ਕਿ ਹੁਣ ਤਾਂ ਸੱਪ ਲੰਘ ਗਿਆ ਤੇ ਹੁਣ ਲੀਹ ਕੁੱਟਣ ਵਾਲੀ ਗੱਲ ਹੈ, ਹੁਣ ਪਿੱਛੋਂ ਪਛਤਾਉਣ ਵਾਲੀ ਗੱਲ ਹੈ। ਇਹੀ ਫੈਸਲਾ ਜੇ ਅਕਾਲੀ ਦਲ ਤੇ ਸੁਖਬੀਰ ਬਾਦਲ ਸਾਹਿਬ ਪਹਿਲਾਂ ਲੈਂਦੇ ਤਾਂ ਸ਼ਾਇਦ ਨਤੀਜੇ ਕੁਝ ਹੋਰ ਹੁੰਦੇ, ਤਾਂ ਸ਼ਾਇਦ ਅਕਾਲੀ ਦਲ ਦਾ ਇੰਨਾ ਬੁਰਾ ਹਾਲ ਨਾ ਹੁੰਦਾ, ਕਿਉਂਕਿ ਸੁਖਬੀਰ ਬਾਦਲ ਤੇ ਬਾਦਲ ਪਰਿਵਾਰ ਨੂੰ ਸ਼ਾਇਦ ਪੰਜਾਬ ਦੇ ਲੋਕ ਹੁਣ ਪਸੰਦ ਨਹੀਂ ਕਰਦੇ, ਵੋਟਾਂ ਪਾਉਣ ਪੱਖੋਂ ਵੀ ਤੇ ਅਗਵਾਈ ਪੱਖੋਂ ਵੀ। ਇਸ ਕਰਕੇ ਸੁਖਬੀਰ ਬਾਦਲ ਜੇ ਅਕਾਲੀ ਦਲ ਦੀ ਭਲਾਈ ਚਾਹੁੰਦਾ ਸੀ ਤਾਂ ਮੇਰੇ ਖਿਆਲ ਦੇ ਨਾਲ ਸੁਖਬੀਰ ਬਾਦਲ ਸਾਹਿਬ ਵਿਰੋਧੀਆਂ ਦੇ ਖਿਲਾਫ ਬਹੁਤ ਬੋਲਦੇ ਰਹੇ, ਵਿਰੋਧੀ ਪਾਰਟੀਆਂ ਤੇ ਬੋਲਦੇ ਰਹੇ ਵੀ ਉਹ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੀਆਂ, ਉਹ ਅਕਾਲੀ ਦਲ ਨੂੰ ਬਦਨਾਮ ਕਰ ਰਹੀਆਂ, ਅਸੀਂ ਅਕਾਲੀ ਦਲ ਨੂੰ ਉੱਪਰ ਚੁੱਕਣਾ ਚਾਹੁੰਦੇ ਹਾਂ। ਜੇ ਸੁਖਬੀਰ ਬਾਦਲ ਸਾਹਿਬ ਅਕਾਲੀ ਦਲ ਦਾ ਭਲਾ ਚਾਹੁੰਦੇ ਹੁੰਦੇ ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਉਹ ਪਹਿਲਾਂ ਦਾ ਹੀ ਪ੍ਰਧਾਨਗੀ ਛੱਡ ਕੇ ਤੇ ਪਾਸੇ ਹੋ ਜਾਂਦੇ, ਆਪੇ ਹੀ ਅਕਾਲੀ ਦਲ ਦਾ ਭਲਾ ਹੋ ਜਾਣਾ ਸੀ, ਆਪੇ ਹੀ ਅਕਾਲੀ ਦਲ ਨੇ ਉੱਪਰ ਆ ਜਾਣਾ ਸੀ, ਸਭ ਕੁਝ ਠੀਕ ਹੋ ਜਾਣਾ ਸੀ। ਪਰ ਅਫਸੋਸ ਦਰ ਅਫਸੋਸ ਕਿ ਸੁਖਬੀਰ ਬਾਦਲ ਸਾਹਿਬ ਅਕਾਲੀ ਦਲ ਦੀ ਪ੍ਰਧਾਨਗੀ ਛੱਡਣ ਲਈ ਤਿਆਰ ਨਹੀਂ ਹੋਏ। ਭਾਵੇਂ ਉਹ ਅਕਾਲੀ ਦਲ ਦੀ ਡੁੱਬਦੀ ਬੇੜੀ ਅੱਖੀਂ ਵੇਖਦੇ ਰਹੇ, ਪਰ ਜਿਹੜੇ ਮਲਾਹ ਦੀ ਅਗਵਾਈ ਦੇ ਵਿੱਚ ਬੇੜੀ ਡੁੱਬ ਰਹੀ ਸੀ, ਉਹ ਮਲਾਹ ਨੇ ਚੱਪੂ ਨਹੀਂ ਛੱਡਿਆ, ਉਹਨੇ ਕਿਸੇ ਹੋਰ ਨੂੰ ਚੱਪੂ ਨਹੀਂ ਫੜਾਇਆ ਵੀ ਡੁੱਬਦੀ ਮੱਝਧਾਰ 'ਚ ਬੇੜੀ ਦਾ ਚੱਪੂ ਤੂੰ ਮਾਰ ਕੇ ਦੇਖ ਲਾ, ਸ਼ਾਇਦ ਬੇੜੀ ਉੱਪਰ ਆ ਜੇ। ਤੇ ਰੌਲਾ ਪਾਇਆ ਸਵਾਰੀਆਂ ਨੇ ਜਿਹੜੀਆਂ ਅਕਾਲੀ ਦਲ 'ਚ ਬੈਠੀਆਂ ਸੀ ਵੀ ਭਾਈ ਚੱਪੂ ਫੜਾਓ ਕਿਸੇ ਹੋਰ ਨੂੰ, ਇਹਦੇ ਤੋਂ ਚੱਪੂ ਨਹੀਂ ਵੱਜਦਾ, ਬੇੜੀ ਡੁੱਬਦੀ ਜਾ ਰਹੀ ਆ ਤੇ ਬੇੜੀ ਪਾਣੀ ਉੱਤੇ ਚੜ੍ਹਦਾ ਜਾ ਰਿਹਾ। ਪਰ ਪ੍ਰਧਾਨ ਸਾਹਿਬ ਨੇ ਡੁੱਬਦੀ ਬੇੜੀ ਦਾ ਚੱਪੂ ਕਿਸੇ ਹੋਰ ਨੂੰ ਨਹੀਂ ਸੀ ਫੜਾਇਆ। ਤੇ ਅੱਜ ਸੁਖਬੀਰ ਬਾਦਲ ਸਾਹਿਬ ਨੇ ਪ੍ਰਧਾਨ ਕਾਰਜਕਾਰੀ ਬਣਾ ਦਿੱਤਾ ਬਲਵਿੰਦਰ ਸਿੰਘ ਭੂੰਦੜ ਨੂੰ। ਅੱਜ ਇਹ ਖਬਰ ਵੱਡੇ ਖਬਰ ਦੇ ਤੌਰ ਤੇ ਕਹੀ ਜਾ ਰਹੀ ਹੈ, ਕਿਉਂਕਿ ਕੱਲ੍ਹ ਨੂੰ ਜਦੋਂ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਸੁਖਬੀਰ ਬਾਦਲ ਨੂੰ ਕੀ ਸਜ਼ਾ ਲਾਉਣੀ ਹੈ, ਕੀ ਫੈਸਲਾ ਕਰਨਾ ਇਸ ਦੇ ਮੁੱਦੇ ਉੱਪਰ, ਤਾਂ ਸੁਖਬੀਰ ਬਾਦਲ ਦੇ ਮਨ 'ਚ ਸ਼ਾਇਦ ਇਹ ਵੀ ਹੈ ਕਿ ਜੇ ਉਹਨਾਂ ਨੇ ਕੋਈ ਵੱਡੀ ਸਜ਼ਾ ਲਾਤੀ ਜਾਂ ਸੁਖਬੀਰ ਬਾਦਲ ਨੂੰ ਹੀ ਪ੍ਰਧਾਨਗੀ ਛੱਡਣ ਲਈ ਕਹਿਤਾ ਤਾਂ ਫਿਰ ਕੀ ਕਰਾਂਗੇ। ਇਸ ਕਰਕੇ ਬਲਵਿੰਦਰ ਸਿੰਘ ਭੂੰਦੜ ਉਹ ਵਿਅਕਤੀ ਹੈ ਜਿਹੜਾ ਹੁਣ ਤੱਕ ਬਾਦਲ ਪਰਿਵਾਰ ਪ੍ਰਤੀ ਬਹੁਤ ਵਫਾਦਾਰ ਰਿਹਾ, ਉਹਨਾਂ ਦੇ ਨਾਲ ਬਹੁਤ ਨੇੜਤਾ ਹੈ। ਪਹਿਲਾਂ ਵੀ ਸੁਖਬੀਰ ਬਾਦਲ ਬਲਵਿੰਦਰ ਸਿੰਘ ਭੂੰਦੜ ਦੀ ਬਹੁਤ ਰਾਏ ਸਲਾਹ ਲੈਂਦੇ ਨੇ। ਬਲਵਿੰਦਰ ਸਿੰਘ ਭੂੰਦੜ ਵੀ ਹੁਣ ਤੱਕ ਬਾਦਲ ਪਰਿਵਾਰ ਨਾਲ ਹੀ ਖੜਾ ਰਿਹਾ। ਜਿੰਨੇ ਵੀ ਬੰਦੇ ਅਕਾਲੀ ਦਲ ਦੇ ਕਮੀਆਂ ਦੇ ਉੱਪਰ ਸਵਾਲ ਉਠਾਉਂਦੇ ਰਹੇ, ਘਾਟਾਂ ਤੇ ਸਵਾਲ ਉਠਾਉਂਦੇ ਰਹੇ, ਬਲਵਿੰਦਰ ਸਿੰਘ ਭੂੰਦੜ ਕਦੇ ਉਹਨਾਂ ਨਾਲ ਸਹਿਮਤ ਨਹੀਂ ਹੋਏ, ਬਲਕਿ ਬਾਦਲ, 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 ਬਾਦਲ ਪਰਿਵਾਰ ਨਾਲ ਹੀ ਖੜੇ ਰਹੇ। ਇਸ ਕਰਕੇ ਸੁਖਬੀਰ ਬਾਦਲ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ ਉਹਨਾਂ ਨੂੰ ਵੀ ਕੋਈ ਬਹੁਤੀ ਪ੍ਰੋਬਲਮ ਨਹੀਂ, ਕਿਉਂਕਿ ਪਹਿਲਾਂ ਤੋਂ ਹੀ ਉਹ ਉਹਨਾਂ ਦੇ ਨਾਲ ਬਹੁਤ ਅਟੈਚ ਨੇ। ਅਟੈਚ ਤਾਂ ਭਾਵੇਂ ਜਿਹੜਾ ਡਿੰਪੀ ਢਿੱਲੋਂ ਵੀ ਬਹੁਤ ਸੀ। ਡਿੰਪੀ ਢਿੱਲੋਂ ਇਹ ਕਹਿੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਨਾਲ ਮੇਰੀ ਬਹੁਤ ਯਾਰੀ ਸੀ, ਮੈਂ ਇਕੱਲਾ ਬੰਦਾ ਸੀ ਜਿਹੜਾ ਸੁਖਬੀਰ ਬਾਦਲ ਡਿਪਟੀ ਮੁੱਖ ਮੰਤਰੀ ਸੀ ਤੇ ਜਦੋਂ ਮਰਜ਼ੀ ਬਾਰੀ ਖੋਲ੍ਹ ਕੇ ਮੈਂ ਨਾਲ ਬਹਿ ਜਾਂਦਾ ਸੀ ਗੱਡੀ 'ਚ, ਕਿਸੇ ਦੀ ਹਿੰਮਤ ਨਹੀਂ ਸੀ ਮੈਨੂੰ ਰੋਕ ਸਕੇ। ਤਾਂ ਉਹ ਬੰਦਾ ਡਿੰਪੀ ਢਿੱਲੋਂ ਹੈ। ਅੱਜ ਉਹ ਵੀ ਅਲੱਗ ਹੋ ਗਿਆ ਤੇ ਅਲੱਗ ਹੋ ਕੇ ਉਹ ਸੁਖਬੀਰ ਬਾਦਲ ਤੇ ਵੱਡੇ ਇਲਜ਼ਾਮ ਲਾ ਰਿਹਾ। ਉਹ ਕਹਿ ਰਿਹਾ ਕਿ ਸੁਖਬੀਰ ਬਾਦਲ ਨੇ ਮੇਰੇ ਨਾਲ ਚੰਗੀ ਨਹੀਂ ਕੀਤੀ, ਉਹ ਕਹਿ ਰਿਹਾ ਸੁਖਬੀਰ ਬਾਦਲ ਨੇ ਮੇਰੀ ਫੱਟੀ ਪੋਚਣ ਦੀ ਕੋਸ਼ਿਸ਼ ਕੀਤੀ ਤੇ ਇਸੇ ਕਰਕੇ ਮੈਂ ਦੂਜੇ ਪਾਸੇ ਗਿਆ। ਭਾਵੇਂ ਕਿ ਸਵਾਲ ਉਹਦੇ ਤੇ ਵੀ ਨੇ, ਡਿੰਪੀ ਢਿੱਲੋਂ ਤੇ, ਵੀ ਢਿੱਲੋਂ ਸਾਹਿਬ, ਹੋ ਸਕਦਾ ਹੈ ਤੁਸੀਂ ਵੀ ਸਰਕਾਰ ਤੇ ਸਰਕਾਰ ਦੀ ਤਾਕਤ ਤੇ ਅਹੁਦੇ ਵੇਖ ਕੇ ਉਧਰ ਗਏ ਹੋਵੋ, ਕਿਉਂਕਿ ਸੁਖਬੀਰ ਬਾਦਲ ਹੋਰੀ ਵੀ ਕਹਿ ਰਹੇ ਨੇ ਵੀ 2 ਮਹੀਨੇ ਪਹਿਲਾਂ ਤੋਂ ਹੀ ਕਿਤੇ ਗਿੱਟਮਿੱਟ ਚੱਲ ਰਹੀ ਸੀ। ਇਹ 2-4 ਦਿਨਾਂ ਦੀ ਗਿੱਟਮਿੱਟ ਨਹੀਂ ਹੈਗੀ ਜਿਹੜੀ ਝਾੜੂ 'ਚ ਜਾਣ ਦੀ ਡਿੰਪੀ ਢਿੱਲੋਂ ਸਾਹਿਬ ਦੀ। ਸੋ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।